ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਬੀਤੇ ਦਿਨ auckland ਦੇ ਵਿੱਚ ਇੱਕ ਬਾਰ ਤੇ ਇਟਰੀ ਦੇ ਉੱਤੇ ਲੁੱਟ ਦੀ ਖਬਰ ਸਾਹਮਣੇ ਆਈ ਹੈ। ਇਹ ਸਵੇਰੇ ਤੜਕੇ ਦੀ ਖਬਰ ਦੱਸੀ ਜਾ ਰਹੀ ਹੈ। auckland ਦੇ ਨਾਰਥ ਸ਼ੋਰ ਦੇ ਵਿੱਚ ਸਥਿਤ ਹੈਵਨ ਬਾਰ ਐਂਡ ਈਟਰੀ ਦੇ ਵਿੱਚ ਸਵੇਰੇ 3:15 ਤੋਂ ਠੀਕ ਪਹਿਲਾਂ ਇੱਕ ਗਰੁੱਪ ਦੇ ਵੱਲੋਂ ਇੱਕ ਕਾਰ ਦੀ ਮਦਦ ਦੇ ਨਾਲ ਇਸ ਦੇ ਅੰਦਰ ਐਂਟਰ ਹੋਇਆ ਗਿਆ। ਕਾਰ ਦੇ ਨਾਲ ਇਸ ਦੇ ਮੇਨ ਦਰਵਾਜ਼ੇ ਨੂੰ ਤੋੜਿਆ ਗਿਆ, ਜਿਸ ਤੋਂ ਬਾਅਦ ਮੌਕੇ ਤੋਂ ਉਹ ਕਾਫੀ ਮਾਤਰਾ ਦੇ ਵਿੱਚ ਅਲਕੋਹਲ ਤੇ ਕੈਸ਼ ਲੈ ਕੇ ਉੱਥੋਂ ਫਰਾਰ ਹੋ ਗਏ। ਇਸ ਬਾਰ ਤੇ ਈਟਰੀ ਦੇ ਓਨਰ ਦੀ ਮੰਨੀਏ ਤਾਂ ਫਿਲਹਾਲ ਅੱਜ ਦਾ ਦਿਨ ਇਸ ਬਾਰ ਨੂੰ ਸਫਾਈ ਦੇ ਲਈ ਬੰਦ ਰੱਖਿਆ ਗਿਆ। ਉਹਨਾਂ ਕਿਹਾ ਕਿ ਤਕਰੀਬਨ $15,000 ਦੀ ਚੋਰੀ ਉਹਨਾਂ ਦੇ ਇਸ ਸਟੋਰ ਦੇ ਵਿੱਚੋਂ ਹੋਈ ਹੈ ਤੇ ਉਹਨਾਂ ਦਾ ਸਟਾਫ ਵੀ ਇਸ ਮੌਕੇ ਕਾਫੀ ਡਰਿਆ ਹੋਇਆ ਦੱਸਿਆ ਜਾ ਰਿਹਾ ਹੈ। ਜੇਕਰ ਪੁਲਿਸ ਦੀ ਮੰਨੀਏ ਤਾਂ ਪੁਲਿਸ ਦੇ ਵੱਲੋਂ CCTV cameras ਦੀ ਮਦਦ ਲਈ ਜਾ ਰਹੀ ਹੈ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਦੇ ਵਿੱਚ ਜ਼ਿਆਦਾ ਜਾਣਕਾਰੀ ਮਿਲ ਸਕੇ ਤੇ ਜਾਂਚ ਪੜਤਾਲ ਇਸ ਸਮੇਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।